ਤੁਹਾਡੇ ਕੋਲੇ ਆਇਆ ਸੀ ਤਾਂ ਬਹੁਤ ਸਾਰੇ ਬਜ਼ੁਰਗ ਬੱਚੇ ਹਾਂਜੀ ਬੀਬੀਆਂ ਜਿਨ੍ਹਾਂ ਦਾ ਕੋਈ ਆਸਰਾ ਨਹੀਂ ਸੀ ਉਹਨਾਂ ਦੇ ਆਸਰਾ ਤੁਸੀਂ ਬਣੇ ਹਾਂਜੀ ਤੁਸੀਂ ਕਿਹਾ ਕਿ ਮੈਂ ਪਹਿਲਵਾਨੀ ਕਰਦਾ ਕਰਦਾ ਆਪਦੇ ਫਾਦਰ ਨੂੰ ਕਿਹਾ ਕਿ ਹੁਣ ਮੈਂ ਇਹੀ ਕਰਨਾ ਹੈ ਬਸ ਹਾਂਜੀ ਹਾਂਜੀ ਉੱਥੋਂ ਘੋੜੇ ਹਾਂਜੀ ਘੋੜਿਆਂ ਤੋਂ ਕੌਂਟਰਵਰਸੀਆਂ ਜੇਲਾਂ ਲੜਾਈਆਂ ਝਗੜੇ ਗੋਲੀਆਂ ਚੱਲਣ ਤੱਕ ਆਇਓ ਹਾਂਜੀ ਇਹ ਤਬਦੀਲੀ ਕਿਉਂ ਆਈ ਇੱਕ ਆਮ ਸੁਧਾਰਨ ਬੰਦੇ ਤਰ੍ਹਾਂ ਸਿਰਫ ਸੇਵਾ ਤੱਕ ਸੀਮਤ ਕਿਉਂ ਨਹੀਂ ਰਹੇ ਦੇਖੋ ਜੀ ਮੈਂ ਤੁਹਾਨੂੰ ਦੱਸਦਾ ਮੈਂ ਕਾਲਪੁਰਖ ਨੂੰ ਹਾਜ਼ਰ ਨਾਲੇ ਰੱਖ ਕੇ ਦੱਸਦਾ ਜੇ ਮੈਂ ਕੁਝ ਮੱਤ ਕੇ ਜ਼ਿੰਦਗੀ ਚ ਕਰਿਆ ਹੂੰ ਮੈਂ ਜਿਸ ਦਿਨ ਮੇਰੀ ਲੜਾਈ ਹੋਈ ਆ ਵੈਸੇ ਤਾਂ ਮੈਂ ਹੁਣੇ ਕਿਹਾ ਸੀਗਾ ਵੀ ਜਿਹੜਾ ਮੇਰਾ ਸਹੁਰਿਆਂ ਵਾਲਾ ਟੌਪਿਕ ਆ ਉਹ ਵੀ ਆਪਣੇ ਘਰੇ ਖੁਸ਼ ਰਹਿਣ ਮੈਂ ਵੀ ਆਪਣੇ ਘਰੇ ਖੁਸ਼ਾਂ ਤੇ ਅਸ ਤੋਂ ਬਾਅਦ ਜਦੋਂ ਅਸੀਂ ਉਹਨਾਂ ਖਿਲਾਫ ਕੋਈ ਬੋਲਦੇ ਨਹੀਂ ਜੋ ਇੰਨਾਂ ਦੁਨੀਆ ਨੇ ਜ਼ਰੂਰ ਕਰਤਾ ਕਰਤਾ ਪਰ ਉੱਥੇ ਵੀ ਮੈਂ ਨੇਚਰਲੀ ਤਰੀਕੇ ਨਾਲ ਇਕੱਲਾ ਆਪਣੇ ਭਰਾ ਨੂੰ ਲੈ ਕੇ ਨਾਲ ਡੀਐਮਸੀ ਤੋਂ ਦਾਖਲ ਹੋਣਾ ਮੇਰੇ ਅੰਦਰ ਪਾਰਾ ਗਿਆ ਹੋਇਆ ਮਰਕਰੀ ਤੇ ਉਹ ਬੀਐਮਸੀ ਅਜੀਸੂ ਦਾ ਮੇਰਾ ਇਲਾਜ ਕਰਦੇ ਸੀ ਉਹਨਾਂ ਤੋਂ ਮੈਂ 8 ਘੰਟਿਆਂ ਦੀ ਛੁੱਟੀ ਲੈ ਕੇ ਉਹਨਾਂ ਨੂੰ ਮੈਂ ਲੈਣ ਗਿਆ ਸੀ ਤੇ ਉੱਥੇ ਉਹਨਾਂ ਨੇ ਆਹ 15 ਬਦਮਾਸ਼ ਇਕੱਠੇ ਕਰ ਲਈ ਜਾਂਦੇ ਉੱਤਰ ਕੇ ਪੈ ਗਈ ਟੁੱਟ ਕੇ ਤੇ ਉੱਥੇ ਫਿਰ ਉਹ ਇੱਕ ਉਹਦਾ ਜਿਹੜਾ ਉਹ ਉਸ ਤੋਂ ਬਾਅਦ ਮੇਰੇ ਤੇ ਗੱਡੀ ਮਾਰੀ ਗੱਡੀ ਮਾਰ ਕੇ ਮੇਰੇ ਦੰਦ ਨਿਕਲ ਗਏ ਸਾਰੇ ਦੰਦ ਨਿਕਲ ਕੇ ਬਾਹਵਾ ਪਾੜ ਗੀਆਂ ਸਾਰੀਆਂ ਕੁਝ ਪਹਿਲਾਂ ਸੱਟਾਂ ਸੀਗੀਆਂ ਕੁਝ ਹੋਰ ਵੱਜ ਗਈਆਂ ਫਿਰ ਉਹ ਸਰਕਾਰ ਨੇ ਭਗਵਾਨ ਤਮਾਨ ਨੇ ਉਦੋਂ ਵੀ ਤੰਗ ਕਰਤਾ ਉਹਨੇ ਲਾਜਵੀਂ ਨਹੀਂ ਹੋਣ ਦਿੱਤਾ 2 ਦਿਨ ਦੀ ਜੇਲ੍ਹ ਚ ਮਾਰਿਆ ਚੱਕ ਕੇ ਫਿਰ ਜੇਲ੍ਹ ਚ ਦਾ ਕੀ ਇਲਾਜ ਬੀਦਨ ਰੋਟੀ ਨਹੀਂ ਖਾਦੀ ਤੇ ਉਹ ਵੀ ਜੇਲ੍ਹ ਵਾਲੀ ਰੋਟੀ ਸਖਤ ਹੁੰਦੀ ਆ ਪਾਣੀ ਚ ਮੈਸੇ ਜੇਲ੍ਹ ਵਾਲਿਆਂ ਨੇ ਪਿਆਰ ਬਹੁ ਦਿੱਤਾ ਜੀ ਦੇਸੀ ਕੋ ਦਾ ਪ੍ਰਚਾਰ ਦਿੰਦੇ ਰਹੇ ਮੁੰਡੇ ਬਣਾ ਕੇ ਤੇ ਉਹ ਨਹੀਂ ਰੋਟੀ ਪਾਣੀ ਚ ਗਿੱਲੀ ਕਰਕੇ ਆਟਾ ਬਣਾ ਕੇ ਫਿਰ ਐਂ ਅੰਦਰ ਨੰਗਾ ਲੈਂਦੇ ਸੀ ਕਿਉਂਕਿ ਉਹ ਫਿਰ ਕਹਿੰਦੇ ਨੇ ਜੇਲ੍ਹ ਦੀ ਰੋਟੀ ਨਾ ਖਾਈਏ ਹੁਣ ਐਡਾ ਵੱਡਾ ਕੁਝ ਮੈਂ ਮਤ ਕੇ ਥੋੜੀ ਕਰੂੰਗਾ ਜੀ ਜੇਲ੍ਹ ਜਾਊਂਗਾ ਜਾਂ ਕਿਵੇਂ ਮਤ ਕੇ ਮੈਂ ਕਦੇ ਕੁਝ ਨਹੀਂ ਕਰਿਆ ਜੀ ਇਹ ਚੱਕਰ ਹੁਣ ਇਹ ਤਾਂ ਜੋ ਹੁੰਦਾ ਤੇਰਾ ਪਾਣਾ ਮੀਠਾ ਲਾ ਕੇ ਉਹ ਕੰਮ ਅਸੀਂ ਤਾਂ ਉਹ ਪਾਣੀ ਖਾਇਆ ਜ਼ਿੰਦਗੀ ਚ ਸਾਰਾ ਕੁਝ ਸਿੱਖੀ ਜੇਲ੍ਹ ਚ ਲੱਗੇ ਕੀ ਸਿੱਖੇ ਸਾਰਾ ਕੁਝ ਜ਼ਿੰਦਗੀ ਦਾ ਸੱਚ ਜੀ ਸਭ ਤੋਂ ਵੱਡਾ ਸੱਚ ਆ ਵੀ ਮਾਂ ਤੋਂ ਉੱਪਰ ਕੋਈ ਨਹੀਂ ਹੁੰਦਾ ਨਾਲ ਹੂੰ ਤੇ ਦੂਸਰੇ ਨੰਬਰ ਤੇ ਤੁਹਾਡਾ ਪਰਿਵਾਰ ਪਰ ਮਾਂ ਪਰਿਵਾਰ ਕੀ ਆ ਗਈ ਜੀ ਬੀਬੀ ਬੱਚੇ ਉਸ ਤੋਂ ਬਾਅਦ ਤੁਹਾਡੇ ਦੋਸਤ ਹੋ ਸਕਦੇ ਆ ਪਰ ਪਰਿਵਾਰ ਹੀ ਉੱਥੇ ਖੜਦਾ ਜਿੱਥੇ ਕੋਈ ਨਹੀਂ ਖੜਦਾ ਇਹ ਝੇਲ ਤੇ ਬਹੁਤ ਵੱਡੀ ਗੱਲ ਬੀਵੀ ਬੱਚੇ ਤਾਂ ਨਹੀਂ ਖੜੇ ਨਾਲ ਬੀਵੀ ਤਾਂ ਨਹੀਂ ਖੜੀ ਨਾਲ ਥੋੜੀ ਉਹਨਾਂ ਨਾਲ ਤਾਂ ਚਲੋ ਕੇਸ ਹੀ ਸੀਗਾ ਨਾ ਮੇਰਾ ਤਾਂ ਪਰਿਵਾਰ ਬਣੀ ਨਹੀਂ ਹੋ ਫਿਰ ਉਹ ਤਾਂ ਮੇਰੇ ਕੋ ਰਹੀਏ ਪੰਜ ਸੱਤ ਦਿਨ ਰਹੀਏ ਹੈ ਨਹੀਂ ਨਾਲੇ ਮੈਂ ਕਿਹੜਾ ਕੋਈ ਲਾਮ ਮਰਜ਼ੀ ਕਰਾਈ ਸੀ ਕੱਢ ਕੇ ਲਗਿਆ ਸੀ ਆਪ ਉਹਨੇ ਰਿਸ਼ਤਾ ਮੰਗਿਆ ਸੀ ਅਫਸੋਸ ਹੈ ਇਸ ਗੱਲ ਦਾ ਅਕਲ ਦੇ ਵਿਆਹ ਦਾ ਅਫਸੋਸਾ ਹੋਰ ਜ਼ਿੰਦਗੀ ਦਾ ਕਿਸੇ ਅਫਸੋਸ ਨਹੀਂ ਕਿਸੇ ਗੱਲ ਦਾ ਨਹੀਂ ਕਿਸੇ ਗੱਲ ਦਾ ਅਫਸੋਸ ਨਹੀਂ ਝੇਲ ਜਾਣ ਦਾ ਹੁਣ ਦੁਬਾਰਾ ਜਾ ਆਉਣਾ ਮੇਰੇ ਖਾਬ ਨਾਲ ਜੇ ਤੁਸੀਂ ਕਹਿੰਦੇ ਕੋਈ ਡਰ ਨਹੀਂ ਬਸ ਇਹ ਆ ਵੀ ਜਿਹੜਾ ਇਹ ਸੰਬੰਧ ਜੁੜ ਗਿਆ ਇਹ ਗਲਤ ਜੁੜਿਆ ਇੰਨੇ ਵੋਕਲ ਹੋ ਤੁਸੀਂ ਸ਼ਰਿਆਮ ਕਦੇ ਤੁਸੀਂ ਕਹਿੰਦੇ ਹੋ ਮੈਂ ਫੀਮ ਖਾਨਾ ਉਹਦਾ ਰੌਲਾ ਪਿਆ ਹਾਂਜੀ ਫਿਰ ਤੁਸੀਂ ਕਦੇ ਪੋਸਟ ਦੇ ਫਾਇਦੇ ਗਿਣਾਉਣ ਲੱਗ ਜਾਂਦੇ ਬਿਲਕੁਲ ਬਿਲਕੁਲ ਮੱਕੜ ਵੀਰੇ ਹਾਂਜੀ ਆਪਦੇ ਆਪ ਨੂੰ ਅੰਦਰ ਵੜ ਕੇ ਇੱਕ ਆਮ ਸਧਾਰਨ ਬੰਦੇ ਤਰ੍ਹਾਂ ਕਿਉਂ ਨਹੀਂ ਜਾਉਂਦੇ ਇੰਨਾ ਖਲਾਰਾ ਕਿਉਂ ਪਾਉਣੀ ਹੋ ਗੱਲਾਂ ਦੇਖੋ ਜੇ ਨੀਵੀਂ ਪਾ ਕੇ ਬਿਲਕੁਲ ਚੁੱਪ ਕਰਕੇ ਬੈਠ ਕੇ ਘਰੇ ਜਾਉਨੇ ਆ ਦੁਨੀਆ ਫਿਰ ਵੀ ਨਹੀਂ ਜਾਣ ਦਿੰਦੀ ਤੁਹਾਨੂੰ ਆਪਾਂ ਤਾਂ ਆਪਣੇ ਹੁਣ ਤਾਂ ਮੇਰੀ ਗੱਲ ਸੁਣੋ ਹੁਣ ਤਾਂ ਮੈਂ ਕਦੇ ਵੀਡੀਓ ਨਹੀਂ ਪਾਈ 4 ਸਾਲ ਹੋ ਗਏ ਮੈਨੂੰ ਕੁਝ ਦੇ ਦਿਓ ਕਿਹਾ ਕਿਸੇ ਨੂੰ ਕੁਝ ਮੇਰੇ ਕੋਲ ਜੇਲ੍ਹ ਜਦੋਂ ਮੈਂ ਗਿਆ ਜੇਲ੍ਹ ਤੋਂ ਆਇਆ ਉਦੋਂ ਵੀ 40 ਮਰੀਜ਼ ਸੀ ਅੱਜ ਕਿੰਨੇ ਮੇਰਾ ਹੁਣ ਜਿਹੜਾ 베ਗੋ ਵਾਲਾ ਆਸ਼ਰਮ ਚੱਲਦਾ ਦੂਆ ਮੈਂ ਸਾਰੇ ਮਰੀਜ਼ ਉੱਥੇ ਤਾਂ ਛੱਡ ਕਿ ਕਿੰਨੇ ਆਸ਼ਰਮ ਹੈ ਤੁਹਾਡੇ ਮੇਰੇ ਦੋ ਆਸ਼ਰਮ ਹਨ ਇੱਕ ਇੱਥੇ ਚੱਲਦਾ ਹੈ ਇੱਥੇ ਕਿੰਨੇ ਮਰੀਜ਼ ਹੈ ਇੱਥੋਂ ਤਾਂ ਫਿਰ ਮੈਂ ਬਿਮਾਰ ਹੋ ਕੇ ਨਾ ਡੀ ਐਮ ਸੀ ਜਾ ਚਲੇ ਗਿਆ ਇੱਥੇ ਕੋਈ ਨਾਲ ਹੁਣ ਮੈਂ ਆਪ ਹੱਥੀ ਇਹ ਜਿਹੜੀ ਮਰੀਜ਼ਾਂ ਦੀ ਸੇਵਾ ਇਹ ਕਰਨੀ ਇੰਨੀ ਔਖੀ ਹੈ ਇਹਦੇ ਲਈ ਨਾ ਤਾਂ ਤਨਖਾਹ ਤੇ ਬੰਦਾ ਸੇਵਕ ਕਿਉਂਕਿ ਲੈਟਰੀਨ ਕਿਸੇ ਦੀ ਕੌਣ ਤੋਵੇ ਹੁਣ ਪਹਿਲਾਂ ਜਦੋਂ ਮੈਂ ਨਾਲ ਲੱਗਦਾ ਸੀ ਫਿਰ ਇੱਕਨਾਂ ਤਾਂ ਬੰਦਾ ਕਰਾਂਦਾ ਸੀ ਹੁਣ ਨਹੀਂ ਇੰਨਾ ਜ਼ਿਆਦਾ ਬਿਮਾਰ ਹੋ ਗਿਆ ਡੀਐਮ ਸੀ ਰਿਆਂ ਇੰਨਾ ਜੇਹਲਾਂ ਤੇ ਰਿਆਂ ਫਿਰ ਮੈਂ ਸਾਰੇ ਮਰੀਜ਼ ਬੈਗਵਾਲ ਸ਼ਿਫਟ ਕਰਤੇ ਆਪਣੇ ਇੱਕ ਦੋ ਉੱਥੇ ਕੌਣ ਸੰਭਾਲਦਾ ਫਿਰ ਉੱਥੇ ਮੇਰੇ ਜਿਹੜੇ ਭਰਾ ਦੇ ਸਹੁਰੇ ਨੇ ਉੱਥੇ ਜੀ ਉਹਨਾਂ ਦੀ ਕਸ਼ਮੀਰ ਸਿੰਘ ਕਿੰਨੇ ਮਰੀਜ਼ ਆ ਉੱਥੇ ਉੱਥੇ ਨੀਅਰਬੰਡ ਹੋਣਗੇ 40 ਤੋਂ 50 50 60 ਦੇ ਲਵੇ 50 60 ਮਰੀਜ਼ ਹਾਂ ਉੱਥੇ ਮੈਂ ਵਧੀਆ ਕਰੋੜ ਰੁਪਏ ਲਾ ਕੇ ਆਇਆ ਬਹੁਤ ਵੱਡਾ ਆਸ਼ਰਮ ਮਾਣਾਂ ਇਹ ਪੈਸਾ ਕਿੱਥੋਂ ਆਉਂਦਾ ਫਿਰ ਜਿਹੜਾ ਜਿਹੜਾ ਕਰੋੜ ਰੁਪਏ ਤੁਸੀਂ ਲਾਇਆ ਉਹ ਪੈਸਾ ਕਿੱਥੋਂ ਆਉਂਦਾ ਜਿਹੜਾ ਮੈਨੂੰ ਉਦੋਂ ਮੈਨੂੰ ਮੇਰੇ ਦੋਸਤਾਂ ਮਿੱਤਰਾਂ ਨੇ ਸੰਗਤ ਨੇ ਜਿਹੜਾ ਦਿੱਤਾ ਉਹ ਮੈਂ ਲਾਈ ਗਿਆ ਤੇ ਦੂਸਰੀ ਗੱਲ ਜਿਹੜੀ ਮੇਰੀ ਆਪਣੀ ਕਿਰਤ ਕਮਾਈ ਸੀ ਮਾੜੇ ਮੋٹے ਪ੍ਰਾਪਰਟੀ ਦੇ ਸੌਦੇ ਕਰਦੇ ਸੀ ਜਾਂ ਫਾਦਰ ਵੱਲੋਂ ਮੈਨੂੰ ਜਿਹੜੀ ਮਿਲੀ ਆ ਮੈਂ ਜ਼ਿੰਦਗੀ 'ਚ ਜਿੰਨੀ ਮੈਨੂੰ ਜ਼ਮੀਨ ਮਿਲੀ ਆ ਉਹਨੇ ਹੀ ਆ ਕਿੱਲਾ ਵੇਚੀ ਆ ਖਰੀਦਿਆ ਕੁਛ ਨਹੀਂ ਨਹੀਂ ਮੈਂ ਜ਼ਿੰਦਗੀ 'ਚ ਜਿੰਨੀ ਮੈਨੂੰ ਜ਼ਮੀਨ ਮਿਲੀ ਆ ਉਹਨੇ ਹੀ ਆ ਕਿੱਲਾ ਵੇਚੀ ਆ ਖਰੀਦਿਆ ਕੁਛ ਨਹੀਂ ਨਹੀਂ ਖਰੀਦਿਆ ਨਾ ਨਾ ਜੀ ਕੁਛ ਨਹੀਂ ਖਰੀਦਿਆ ਫਿਰ ਇਹ ਅਚੀਵਮੈਂਟ ਮੰਨਦੇ ਹੋ ਇਹਦੀ ਆਪਦੀ ਇਹ ਤਾਂ ਮਿਹਨਤ ਕਰੀਆ ਮੁਕਰਦਾ ਮਿਹਨਤ ਕਰੀਆ ਆਪ ਇਹ ਤਾਂ ਘੋੜੇ ਨੇ ਨਾਲੇ ਤਾਂ ਉਹ ਹੀ ਨਹੀਂ ਦਸਵੇਂ ਪਾਛਾ ਕਿਸੇ ਨੂੰ ਬਕਸ ਦੇ ਇਹਦਾ ਬਕਸ ਦੀ ਉਹ ਤੇ ਨਹੀਂ ਜਿੱਤੇ ਕਿਰਪਾ ਹੋਵੇ ਹੂੰ ਪੈਸੇ ਨਾਲ ਮੈਂ ਤੁਹਾਨੂੰ ਕਹਿੰਦਾ ਵੀ ਜੇ ਪੈਸੇ ਨਾਲ ਘੋੜਾ ਮਿਲਦਾ ਮੈਂ ਬੈਠਾ ਲੈ ਕੇ ਦਿਖਾਉ ਉਹਨਾਂ 10 ਕਰੋੜ ਦਾ 15 ਦਾ ਲੈ ਕੇ ਦਿਖਾ ਦੂੰ ਰਿਜਨਲ ਤੇ ਰੱਖ ਦੋ 6 ਕਰੋੜ ਰੱਖਿਆ ਕਿਸੇ ਨੇ ਸਾਹਮਣੇ ਲਿਆ ਕੇ ਕ੍ਰਿਕਟ ਵਾਲੇ ਬੈਗਾਂ ਦੇ ਹਾਂ ਨਾ ਕਿਨੇ ਰੱਖਿਆ ਹੈਗੇ ਆਪਣੇ ਵੀਰ ਮੋਢ ਨੂੰ ਨਹੀਂ ਜੂਗੇ ਸੇ ਉਹਨਾਂ ਨੂੰ ਹੁਣ ਥੋੜਾ ਜਿਹਾ ਇਕੱਲਾ ਉਹਨਾਂ ਨੇ ਲਾਇਆ ਸੀ ਉਦੋਂ ਪੈਸੇ ਉਦੋਂ ਵਾਝ ਤਾਂ ਬਹੁਤ ਵੱਧ ਲ